ਮੈਂ ਰਾਜੇਸ਼ ਕੌਸ਼ਿਕ ਗੱਗੀ ਪੰਡਿਤ। ਮੇਰੇ ਅਖਿਲ ਭਾਰਤੀ ਸ਼੍ਰੀ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਮਹਾਮ੍ਰਿਤੁੰਜੇ ਸੰਜੀਵਨੀ ਯੱਗ ਦਾ ਉਪਰਾਲਾ ਕੀਤਾ ਸੀਗਾ। 1 ਤਰੀਕ ਤੋਂ 7 ਤਰੀਕ ਲਗਾਤਾਰ ਚੱਲਿਆ ਸੀ। 8 ਤਰੀਕ ਨੂੰ ਪੂਰਨ ਆਹੂਤੀ ਸੀ, ਜੋ ਕਿ ਅੱਜ ਹੈ। ਅਸੀਂ ਅੱਜ ਪੂਰਨ ਆਹੂਤੀ ਕੀਤੀ ਹੈ। ਸ਼ਹਿਰ ਦਾ ਜਿਹੜਾ ਵਾਤਾਵਰਨ ਖਰਾਬ ਹੋਇਆ ਪਿਆ, ਹਰ ਥਾਂ ਤੇ ਮਰਡਰ ਹੋ ਰਹੇ ਆ, ਬੱਚੇ ਲੜ ਰਹੇ ਆ, ਤੁਸੀਂ ਟੀਵੀਆਂ ਤੇ ਦੇਖ ਹੀ ਰਹੇ ਹੋ, ਮੀਡੀਆ ਦੇ ਮਾਧਿਅਮ ਦੇਖ ਹੀ ਰਹੇ ਆ। ਇਸੀ ਕਰਕੇ ਅਸੀਂ ਹਵਨ ਕਰਾਇਆ। ਸੰਜੀਵਨੀ ਜਿਹੜੀ ਆਯੂ ਲੰਬੀ ਕਰਦੀ ਹੈ, ਬਿਮਾਰੀਆਂ ਦੂਰ ਕਰਦੀ ਹੈ, ਕਾਲ ਸਰਪ ਦੋਸ਼ ਦੂਰ ਕਰਦੀ ਹੈ ਔਰ ਸ਼ਹਿਰ ਦਾ ਮਾਹੌਲ ਠੀਕ ਕਰਨ ਵਾਸਤੇ, ਸਤਬੁੱਧੀ ਦੇਣ ਵਾਸਤੇ ਇਹ ਯੱਗ ਕਰਵਾਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਨੌਜਵਾਨ ਹੈ, ਜਿਹੜੇ ਕਤਲ ਗਾਰ ਤੇ ਉਤਰਿਆ ਪਿਆ, ਉਹ ਸ਼ਾਂਤ ਹੋਵੇ, ਉਹਨਾਂ ਦੀ ਆਯੂ ਲੰਬੀ ਹੋਵੇ, ਸਿਹਤਮੰਦ ਹੋਵੇ ਔਰ ਸਾਡੇ ਸ਼ਹਿਰ ਦੇ ਵਿੱਚ ਖੁਸ਼ਹਾਲੀ ਹੋਵੇ, ਹਰਿਆਲੀ ਹੋਵੇ।
ਪ੍ਰਧਾਨ ਜੀ, ਪਿਛਲੇ ਦਿਨਾਂ 'ਚ ਕਾਲੀ ਮਾਤਾ ਮੰਦਿਰ ਕਾਫੀ ਗੜਬੜ ਚੱਲਦੀ, ਕਿਵੇਂ ਕੀ ਦੇਖਦੇ ਹੋ ਤੁਸੀਂ?
ਦੇਖੋ ਜੀ, ਕਾਲੀ ਮਾਤਾ ਦੇ ਜਿਹੜੇ ਮੰਦਿਰ ਤੇ ਗੜਬੜ ਚੱਲ ਰਹੀ ਆ, ਉਹ ਇੱਕ ਬੰਦੇ ਦਾ ਕੰਮ ਨਹੀਂ ਆ, ਕਾਫੀ ਜਣੇ ਆ ਉੱਥੇ। ਬਹੁਤ ਬੁਰਾ ਹਾਲ ਆ ਮੰਦਿਰ ਦੇ ਅੰਦਰ। ਪ੍ਰਸ਼ਾਦ ਨਕਲੀ ਹੈ, ਤੁਸੀਂ ਉੱਥੇ ਪ੍ਰਸ਼ਾਦ ਖਾ ਨਹੀਂ ਸਕਦੇ। ਤੁਸੀਂ ਅੰਦਰ ਲੰਘਾ ਕੇ ਦਿਖਾ ਦਿਓ ਜਿਹੜਾ ਉੱਥੇ ਦਾ ਪੇੜਾ ਹੈ। ਤੁਸੀਂ ਇਹ ਦੱਸੋ, ਦੁੱਧ 80-90 ਰੁਪਏ ਕਿਲੋ ਆ, 10 ਕਿਲੋ ਦੁੱਧ ਪਾੜਦੇ ਆ ਤਾਂ ਆ ਕੇ ਆਪਾਂ ਨੂੰ 1 ਕਿਲੋ ਖੋਆ ਨਿਕਲਦਾ। ਉਹ ਮਤਲਬ ਕਿ 1000 ਰੁਪਏ ਕਿਲੋ ਖੋਆ ਨਿਕਲਿਆ ਸਾਨੂੰ, ਤੇ ਉੱਤੇ 300 ਰੁਪਏ ਕਿਲੋ ਪੇੜੇ ਕਿਵੇਂ ਮਿਲ ਸਕਦੇ ਜੀ? ਉਹ ਸਭ ਮਾਫੀਆ ਜੀ। ਇਹ ਜਿੰਨੀਆਂ ਰੇਹੜੀਆਂ ਚੱਕੀਆਂ ਜਾਣੀ ਚਾਹੀਦੀਆਂ ਔਰ ਡੀਸੀ ਸਾਹਿਬ ਨੂੰ ਇਸੀ ਕਰਕੇ ਚੇਅਰਮੈਨ ਇਹਨਾਂ ਨੇ ਹਟਾਇਆ, ਪਰ ਲੋੜ ਨਹੀਂ ਸੀਗੀ, ਪਰ ਉਹਨਾਂ ਦਾ ਡੀਸੀ ਸਾਹਿਬ ਕਾਰਵਾਈ ਕਰਦੇ ਠੋਕ ਕੇ। ਪ੍ਰਸ਼ਾਸਨ ਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਬੰਦੇ ਉੱਥੇ ਮਾਫੀਆ ਵਾਲੇ ਹੈਗੇ ਆ, ਚਾਹੇ ਉਹ ਕੋਈ ਹੋਵੇ, ਚਾਹੇ ਉਹ ਸਾਡਾ ਆਪਣਾ ਵੀ ਕਿਉਂ ਨਾ ਹੋਵੇ, ਮੰਦਰ ਤੋਂ ਉਹਨੂੰ ਬਾਹਰ ਕੱਢਣਾ ਚਾਹੀਦਾ, ਉਸ ਤੇ ਪੁਲਿਸ ਕਾਰਵਾਈ ਕਰਨੀ ਚਾਹੀਦੀ।
ਆਪਸੀ ਭਾਈਚਾਰਕ ਸਾਂਝ ਨੂੰ ਵਧਾਉਣ ਲਈ ਕੀ ਤੁਹਾਡੇ ਵੱਲੋਂ ਕੀ?
ਦੇਖੋ, ਅਸੀਂ ਜਿਹੜੇ ਹਵਨ ਕਰਾਇਆ ਆਪਸੀ ਭਾਈਚਾਰੇ ਨੂੰ ਵਧਾਉਣ ਵਾਸਤੇ ਕਰਾਇਆ। ਥੋੜ੍ਹੇ ਸਾਡੇ ਮੇਰੇ ਨਾਲ ਤੁਸੀਂ ਦੇਖੋ, ਇਕੱਲੇ ਹਿੰਦੂ ਨਹੀਂ ਹੈ, ਸਰਦਾਰ ਵੀ ਹੈ, ਮੁਹੰਮਦਨ ਮੁੰਡੇ ਆ ਸਾਡੇ ਨਾਲ। ਸੋਹਣਾ ਜੀ ਆਏ ਪਏ ਆ, ਵਰਲਡ ਫੇਮਸ ਬੰਦੇ, ਜਿਹਨਾਂ ਨੇ ਸਿੱਧੂ ਮੂਸੇ ਦਾ ਟੈਟੂ ਬਣਾਇਆ ਪਿਆ, ਉਹ ਸਾਡੇ ਨਾਲ ਪੂਰਾ ਹਵਨ ਕਰਾ ਕੇ ਆਏ। ਸਾਡੇ 'ਚ ਕੋਈ ਭੇਦਭਾਵ ਨਹੀਂ ਹੈ। ਇਹ ਤਾਂ ਥੋੜ੍ਹਾ ਜਿਹਾ ਰਾਜਨੀਤਿਕ ਪਾਰਟੀਆਂ ਦਾ ਹੋ ਜਾਂਦਾ ਹੁੰਦਾ ਮੁੱਦਾ ਕਦੀ, ਪਰ ਐਸਾ ਕੋਈ ਨਹੀਂ ਹੈ ਪਟਿਆਲੇ।
ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab Police Family Welfare Association Punjab, ਕੌਮੀ ਸੀਨੀਅਰ ਮੀਤ ਪ੍ਰਧਾਨ ਸ਼੍ਰੀ ਹਿੰਦੂ ਤਖਤ ਭਾਰਤ ਹੈੱਡਕੁਆਟਰ ਕਾਲੀ ਮਾਤਾ ਮੰਦਿਰ ਪਟਿਆਲਾ।
ਜੋ ਅੱਜ ਇੱਥੇ ਦਾ ਹਵਨ ਕੀਤਾ ਗਿਆ, ਇਹਦੇ ਬਾਰੇ ਦੱਸ ਦਿਓ।
ਇਹ 1 ਤਰੀਕ ਤੋਂ ਹਵਨ ਔਰ ਪੂਜਾ ਸ਼ੁਰੂ ਹੋਈ ਹੈ ਅਖਿਲ ਭਾਰਤੀ ਮੰਦਰ ਪ੍ਰਬੰਧਕ ਕਮੇਟੀ ਵੱਲੋਂ, ਜਿਹਦੇ ਰਾਸ਼ਟਰੀ ਪ੍ਰਧਾਨ ਮੇਰੇ ਨਾਲ ਖੜ੍ਹੇ ਨੇ ਸ਼੍ਰੀ ਰਜੇਸ਼ ਕੌਸ਼ਿਕ ਜੀ। ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਇਹ ਮਹਾਮ੍ਰਿਤੁੰਜੇ ਸੰਜੀਵਨੀ ਪਾਠ ਸ਼ੁਰੂ ਕਰਾਇਆ ਸੀ, ਜਿਹੜਾ ਅਖੰਡ ਪਾਠ ਇਹ ਚੱਲਿਆ ਔਰ ਇਹ ਅੱਜ ਇਹਦੀ ਸੰਪੂਰਨਤਾ ਹੋਈ ਹੈ। ਅਸੀਂ ਸਾਰਿਆਂ ਨੇ, ਮੇਰੇ ਨਾਲ ਤੁਸੀਂ ਦੇਖ ਰਹੇ ਹੋ ਅਸ਼ੋਕ ਜੀ ਖੜ੍ਹੇ ਨੇ, ਸਿੰਘ ਸਾਹਿਬ ਖੜ੍ਹੇ ਨੇ, ਸਾਰੇ ਅਸੀਂ ਸ਼ਿਵ ਭਗਤ ਅੱਜ ਇਹਨਾਂ ਦੇ ਨਾਲ ਇੱਥੇ ਸ਼ਾਮਲ ਹੈ ਔਰ ਬਹੁਤ ਵੱਡਾ ਇਹ ਧਾਰਮਿਕ ਸਮਾਗਮ ਇੱਕ ਇਹਨਾਂ ਨੇ ਕਰਾਇਆ ਹੈਗਾ।
ਜਿਹੜੀ ਭਗਵਾਨ ਸ਼ਿਵ ਸ਼ੰਕਰ ਦੀ ਪੂਜਾ ਹੋਈ ਹੈ। ਤੁਹਾਨੂੰ ਪਤਾ ਸਾਵਣ ਦਾ ਮਹੀਨਾ ਚੱਲ ਰਿਹਾ ਹੈਗਾ। ਸੋ ਮੈਂ ਆਪਣੇ ਵੱਲੋਂ, ਆਪਣੀਆਂ ਸੰਸਥਾਵਾਂ ਵੱਲੋਂ ਸ਼੍ਰੀ ਗੱਗੀ ਜੀ ਨੂੰ ਔਰ ਇਹਨਾਂ ਦੀ ਟੀਮ ਨੂੰ, ਜਿਨ੍ਹਾਂ ਨੇ ਇਹ ਹਿੰਮਤ ਕਰਕੇ, ਔਰ ਮੇਰੇ ਹਿਸਾਬ ਨਾਲ ਇਹ ਪਹਿਲੀ ਵਾਰੀ ਹੋਇਆ ਬਈ ਇਹ ਮਹਾਮ੍ਰਿਤੁੰਜੇ ਦਾ ਸੰਜੀਵਨੀ ਪਾਠ ਇਹਨਾਂ ਨੇ ਅਖੰਡ ਪਾਠ ਇੱਥੇ ਕਰਾਇਆ ਹੈਗਾ। ਲਗਾਤਾਰ ਹਵਨ ਚੱਲ ਰਿਹਾ ਹੈ ਔਰ ਪੂਜਾ ਚੱਲ ਰਹੀ ਹੈ। ਸੋ ਮੈਂ ਆਪਣੇ ਵੱਲੋਂ, ਇਹਨਾਂ ਦੀ ਟੀਮ ਨੂੰ ਤੇ ਆਪਣੀਆਂ ਸੰਸਥਾਵਾਂ ਵੱਲੋਂ ਇਹਨਾਂ ਨੂੰ, ਸਮੂਹ ਸਨਾਤਨੀਆਂ ਨੂੰ, ਪੰਜਾਬ ਦੇ ਸਨਾਤਨੀਆਂ ਨੂੰ, ਪਟਿਆਲੇ ਦੇ, ਹਿੰਦੁਸਤਾਨ ਦੇ ਔਰ ਵਰਲਡ ਭਰ ਦੇ ਸਨਾਤਨੀਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ, ਸਤਿ ਸ਼੍ਰੀ ਅਕਾਲ।
जिंदगी ही बदल दी तूने, क्या जरा सा मैंने तेरा नाम लिया। इस जमाने में मैं अकेला था, तेरी माया के रंग में खेला था। तेरी माया न सताए उसको जिसको अपना तूने मान लिया। मेरी मेरी जिंदगी ही बदल दी तूने, क्या जरा सा मैंने तेरा नाम लिया।